ਪਠਾਨਕੋਟ ਦੇ ਵਿੱਚ ਇੱਕ ਵਾਰ ਫਿਰ ਤੋਂ ਨਗਰ ਨਿਗਮ ਤੇ ਵਿਧਾਇਕਾਂ ਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਇਸ ਸਮੇਂ ਦੀ ਖਬਰ ਜਿਹੜੀ ਹੈ ਉਹ ਆ ਰਹੀ ਵਾਰਡ ਨੰਬਰ ਬੱਤੀ ਦੇ ਵਿੱਚੋਂ, ਸਲਾਰੀਆ ਨਗਰ ਦੇ ਵਿੱਚੋਂ, ਜਿੱਥੋਂ ਕਿ ਔਰਤਾਂ ਨੇ ਤੇ ਮਰਦਾਂ ਨੇ, ਯਾਨੀ ਕਿ ਇੱਕ ਇੱਕ ਜਿਹੜਾ ਸ਼ਖਸ ਹੈ ਇਸ ਮੁਹੱਲੇ ਦਾ, ਉਸਨੇ ਆਪਣੀ ਆਪ ਬੀਤੀ ਸੁਣਾਈ ਹੈ, ਜਿੱਥੋਂ ਦਾ ਕਿ ਸੀਵਰੇਜ ਦੀ ਸਮੱਸਿਆ ਹੈ। ਨਾਲੀਆਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਲੋਕ ਲਗਾਤਾਰ ਦੱਸ ਰਹੇ ਨੇ ਕਿ ਨਾਲੀਆਂ ਦਾ ਪਾਣੀ ਜਿਹੜਾ ਹੈ ਉਹ ਬਾਹਰ ਨੂੰ ਆ ਰਿਹਾ, ਜਿਸ ਦੇ ਕਾਰਨ ਬਿਮਾਰੀਆਂ ਜਿਹੜੀਆਂ ਨੇ ਉਹ ਪਨਪਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਜਦੋਂ ਸਾਡੇ ਪੱਤਰਕਾਰ ਨਾਲ ਵਾਰਡ ਨੰਬਰ ਬੱਤੀ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਜਿਹੜੀ ਆਪ ਬੀਤੀ ਸੁਣੀ ਗਈ, ਤਾਂ ਦੇਖੋ ਲੋਕਾਂ ਨੇ ਕਿਸ ਤਰ੍ਹਾਂ ਨਾਲ ਦੱਸਿਆ ਕਿ ਕਿਸ ਤਰ੍ਹਾਂ ਦੀ ਬਿਮਾਰੀਆਂ ਦੇ ਨਾਲ ਉਹ ਜੂਝ ਕੇ ਅ, ਇੱਥੋਂ ਤੱਕ ਪਹੁੰਚੇ ਨੇ। ਦੱਸ ਦਈਏ ਤੁਹਾਨੂੰ, ਜਦੋਂ ਇਸ ਬਾਰੇ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਈ ਵਾਰੀ ਨਗਰ ਨਿਗਮ ਨੂੰ ਵੀ ਜਿਹੜੀ ਹੈ ਉਹ ਦਰਖਾਸਤ ਦਿੱਤੀ ਗਈ ਹੈ ਤੇ ਐਮਐਲਏ ਨੂੰ ਵੀ ਜਿਹੜੀ ਹੈ ਉਹ ਦਰਖਾਸਤ ਦਿੱਤੀ ਗਈ ਹੈ, ਇੱਥੋਂ ਤੱਕ ਕਿ ਐਮਸੀ ਨੂੰ ਵੀ ਦਿੱਤੀ ਗਈ ਹੈ, ਪਰ ਕਿਸੇ ਨੇ ਵੀ ਜਿਹੜੀ ਹੈ ਨਾ ਵਿਧਾਇਕਾਂ ਨੇ ਸੁਣੀ, ਨਾ ਨਗਰ ਨਿਗਮ ਨੇ ਸੁਣੀ। ਲੋਕ ਲਗਾਤਾਰ ਬਿਮਾਰੀਆਂ ਦੇ ਜਿਹੜੇ ਨੇ ਹੱਥੀ ਚੜ ਰਹੇ ਨੇ, ਕੋਈ ਬਿਮਾਰ ਹੋ ਰਿਹਾ, ਕੋਈ ਕੁਝ ਹੋ ਰਿਹਾ ਹੈ। ਇਸ ਮੌਕੇ ਤੇ ਔਰਤਾਂ ਨੇ ਵੀ ਆਪਣਾ ਗੁੱਸਾ, ਆਪਣਾ ਰੋਸ ਪ੍ਰਗਟ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਨੇ ਵੀ ਕਈ ਵਾਰੀ ਜਿਹੜਾ ਹੈ ਉਹ ਪ੍ਰਸ਼ਾਸਨ ਅੱਗੇ ਜਿਹੜਾ ਹੈ ਲਗਾਤਾਰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਦਾ ਹੱਲ ਕੀਤਾ ਜਾਵੇ। ਤਾਂ ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਕਿ ਕੀ ਰੀਜ਼ਨ ਹੋ ਸਕਦਾ ਹੈ, ਕੀ ਕਾਰਨ ਹੋ ਸਕਦਾ ਹੈ ਜਿਹੜਾ ਪ੍ਰਸ਼ਾਸਨ ਹੈ ਲਗਾਤਾਰ ਲੋਕਾਂ ਨੂੰ ਜਿਹੜਾ ਹੈ ਉਹ ਅੱਗੇ ਆ ਕੇ ਆਪਣੀ ਪਰੇਸ਼ਾਨੀਆਂ ਦੱਸਣੀਆਂ ਪੈ ਰਹੀਆਂ ਨੇ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ।
ਨਮਸਕਾਰ ਜੀ, ਮੇਰਾ ਨਾਮ ਸ਼ਮੀ ਕੁਮਾਰ ਹੈ, ਵਾਰਡ ਨੰਬਰ ਬੱਤੀ, ਸਲਾਰੀਆ ਨਗਰ ਜੀ। ਆਹ ਦੇਖੋ, ਪੂਰਾ ਗਟਰ ਬਲੋਕ ਹੋਇਆ ਦਾ। ਕੋਈ ਗਲੀ ਦੇ ਵਿੱਚ ਕੋਈ ਐਮਸੀ, ਕੋਈ ਐਮਐਲਏ ਨਹੀਂ ਆਇਆ। ਵੋਟਾਂ ਲੈਣ ਆ ਜਾਂਦੇ ਆ ਤੇ ਹੁਣ ਦੇਖੋ ਗਲੀ ਦਾ ਹਾਲ, ਪੂਰੀ ਕੰਧ ਡਿੱਗਣ ਵਾਲੀ ਹੋ ਗਈ ਦੀ ਹੈ। ਮੈਨੂੰ ਦੋ ਚਾਰ ਵਾਰੀ ਡੇਂਗੂ ਹੋ ਗਿਆ, ਕੋਈ ਐਮਸੀ ਨਹੀਂ ਆਇਆ, ਕੋਈ ਕੋਈ ਐਮਐਲਏ ਨਹੀਂ ਆਇਆ। ਦੇਖੋ ਗਲੀ ਦਾ ਹਾਲ ਦੇਖੋ ਕੀ ਹੋ ਗਿਆ। ਹੁਣ ਇਹਨਾਂ ਨੇ ਵੋਟਾਂ ਲੈਣ ਆਣਾ ਸੀ, ਕੋਈ ਐਮਐਲਏ ਨੂੰ ਵੋਟ ਨਹੀਂ ਪਾਣੀ, ਕੋਈ ਐਮਸੀ ਨੂੰ ਵੋਟ ਪਾਣੀ।
ਤੁਸੀਂ ਸ਼ਿਕਾਇਤ ਕੀਤੀ ਹੈ ਕਿਤੇ?
ਸ਼ਿਕਾਇਤ ਕਿੰਨੇ ਵਾਰੀ ਕਰਤੀ ਹੈ ਆਪਾਂ, ਐਮਸੀ ਨੂੰ ਵੀ ਕਰਤੀ ਹੈ, ਨਿਗਮ ਵਾਲਿਆਂ ਨੂੰ ਵੀ ਕਰਤੀ ਹੈ, ਕੋਈ ਹੱਲ ਨਹੀਂ ਹੋਇਆ ਇਹਦੇ।
ਸਲਾਰੀਆ ਨਗਰ, ਵਾਰਡ ਨੰਬਰ ਬੱਤੀ, ਇਹ ਗਲੀ ਦਾ ਹਾਲ ਦੇਖੋ ਕੀ ਹੈ, ਬੁਰੀ ਹਾਲ ਹੈ।
ਕੀ ਸਮੱਸਿਆ ਆ ਰਹੀ ਹੈ ਜੀ, ਦੱਸੋ।
ਇਹ ਪਾਣੀ ਮਾਰੇ ਐਮਸੀ ਨੂੰ ਗਿਆ, ਐਮਸੀ ਨੇ ਕਈ ਵਾਰੀ ਇੱਥੇ ਬਾਂਸ ਮਰਵਾਉਂਦਾ ਹੈ, ਫਿਰ ਉਹੀ ਹਾਲ ਰਹਿੰਦਾ, ਪਾਣੀ ਤੋਂ ਜਾਂਦਾ ਹੀ ਨਹੀਂ ਗੰਦ। ਗਟਰ ਸਾਫ਼ ਹੋਣੇ, ਗਟਰ ਸਾਫ਼ ਨਹੀਂ ਹੋਏ ਕਰਦੇ।
ਬਿਮਾਰ ਹੋ ਰਹੀ।
ਬਿਮਾਰ ਹੋ ਗਿਆ, ਤਿੰਨ ਵਾਰੀ ਮੈਨੂੰ ਡੇਂਗੂ ਹੋ ਗਿਆ। ਆ ਮੇਰੇ ਗੁਆਂਢੀ ਹੈ, ਇਹਨੂੰ ਚਿਕਨ ਉਹ ਚਿਕਨ ਗੁਨੀਆ ਹੋ ਗਿਆ ਦਾ।
ਅੱਜ ਤੱਕ ਨਹੀਂ ਠੀਕ ਹੋਇਆ ਮੈਂ।
ਅੰਦਰ ਪਾਣੀ ਜਾਣ ਦਾ ਸਾਰਾ ਹੀ, ਬੱਚੇ ਬਿਮਾਰ ਹੋਣ ਡੇ ਦੇ ਆ। ਪਾਣੀ ਜਾਣ ਦਾ ਕੋਈ ਸਾਧਨ ਨਹੀਂ ਲੰਘਣ ਦਾ, ਇਹਨੂੰ ਸਾਫ਼ ਕਰਵਾ ਦਿਓ ਬਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।